ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਰਗਸ਼ ਕਮੇਟੀ ਪੰਜਾਬ ਤੋਂ ਰਵਨੀਤ ਬਿੱਟੂ ਜੀ ਜਿਹੜੇ ਅਸ ਵੇਲੇ ਕੇਂਦਰੀ ਰਾਜ ਮੰਤਰੀ ਉਹਨਾਂ ਦਾ ਬਿਆਨ ਇੱਕ ਆਇਆ ਵੀ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਆ ਪਰ ਉਹ ਕਿਸਾਨ ਲੀਡਰਾਂ ਨੂੰ ਤਾਲੇਬਾਨ ਦੱਸ ਰਹੇ ਨੇ ਤਾਂ ਮੈਂ ਕਹਿੰਦਾ ਬਿੱਟੂ ਸਾਹਿਬ ਤੁਹਾਡੀ ਪਾਰਟੀ 11 ਸਾਲਾਂ ਤੋਂ ਸੱਤਾ 'ਚ ਆ ਮੋਦੀ ਜੀ ਅਮਿਤ ਸ਼ਾਹ ਜੀ ਤਾਂ ਜੋਰ ਲਾ ਕੇ ਥੱਕ ਗਏ ਤੁਹਾਨੂੰ ਰੋਕਿਆ ਕਿੰਨੇ ਆ ਕਿ ਜੇ ਕੋਈ ਵੀ ਕਿਸਾਨ ਲੀਡਰ ਤੁਹਾਨੂੰ ਗਲਤ ਲੱਗਦਾ ਤੁਹਾਨੂੰ ਜਾਂਚ ਕਰਨ ਨੂੰ ਰੋਕਿਆ ਕਿੰਨੇ ਆ ਜਦੋਂ ਮਰਜ਼ੀ ਮੈਂ ਤੁਹਾਨੂੰ ਵਗਾਰ ਕੇ ਕਰਦਾ ਜਿੱਦਣ ਮਰਜ਼ੀ ਸਾਡੀ ਜਾਂਚ ਕਰਨ ਆ ਜਾਓ ਸਾਨੂੰ ਮਾਸਾ ਖਤਰਾ ਨਹੀਂ ਨਾ ਤੁਹਾਡੇ ਬਿਆਨਾਂ ਤੋਂ ਤੁਸੀਂ ਡਰਨ ਵਾਲੇ ਹੈਗੇ ਤੁਸੀਂ 22 ਲੱਖਣ ਤਾਂ 60 ਲੱਖਣ ਦੇ ਵਿੱਚ ਹੀ ਜਾਂਚ ਕਰਾ ਲਿਓ ਦੂਸਰੀ ਬੇਨਤੀ ਜਿਹੜਾ ਤੁਸੀਂ ਕਹਿ ਰਹੇ ਜੇ ਵੀ ਇਸ ਵੇਲੇ ਤੁਹਾਡੀ ਪਾਰਟੀ ਪੂਰੇ ਦੇਸ਼ ਦੇ ਵਿੱਚ ਡੀਏਪੀ ਦਾ ਕਰਾਈਸਿਸ ਆ ਡੀਏਪੀ ਪੰਜਾਬ 'ਚ ਨਹੀਂ ਮਿਲ ਰਹੀ ਯੂਪੀ 'ਚ ਨਹੀਂ ਮਿਲ ਰਹੀ ਐਮਪੀ 'ਚ ਨਹੀਂ ਮਿਲ ਰਹੀ ਤੇ ਹਰਿਆਣਾ 'ਚ ਨਹੀਂ ਮਿਲ ਰਹੀ ਅਰ ਤੁਸੀਂ ਬੁਰੀ ਤਰ੍ਹਾਂ ਘਿਰੇ ਹੋਏ ਜੇ ਇਸ ਮਸਲੇ 'ਤੇ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਪਿਆਰ ਕੀ 83238 ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਤੁਸੀਂ ਘਟਾ ਦਿੱਤੀ ਤੁਹਾਡਾ ਗਡਾਮਾਂ ਦਾ 15 ਲੱਖ ਐਮਟੀ ਦਾ ਕੋਟਾ ਸੀ ਡੀਏਪੀ ਦਾ ਉਹ ਖਤਮ ਹੋ ਗਿਆ ਬਾਹਰੋਂ ਤੁਸੀਂ ਮੰਗਾਈ ਨਹੀਂ ਹੈਗੀ ਦੂਜਾ ਐਤਕੀ ਤੁਸੀਂ 2 ਸਾਲਾਂ ਤੋਂ ਪੰਜਾਬ ਦੇ ਚੌਲ ਨਹੀਂ ਚੱਕੇ ਅੱਗੇ ਸੈਲਰਾਂ ਦੇ ਵਿੱਚੋਂ ਅਰੇ ਤੋਂ ਕਾ ਐਤਕੀ ਜਿਹੜੇ ਬਾਹਰ ਗਏ ਨੇ ਚੌਲ ਜਿਹੜੇ ਅੱਜ ਖਬਰਾਂ 'ਚ ਇਹ ਸੈਲਰ ਐਸੋਸੀਏਸ਼ਨ ਦਾ ਬਿਆਨ ਛਪਿਆ ਮੇਰਾ ਨਹੀਂ ਹੈ ਪੀਐਸੀ ਜਦੋਂ ਚੌਲ ਭੇਜਦੇ ਆ ਚਾਰ ਸੈਂਪਲ ਹੁੰਦੀ ਪਹਿਲਾਂ ਤੇ ਫਿਰ ਬਾਹਰਲੇ ਸੂਬਿਆਂ 'ਚ ਜਾ ਕੇ ਸਾਡੇ ਚੌਲਾਂ ਦੇ ਸੈਂਪਲ ਕਿਉਂ ਫੇਲ ਹੋ ਗਏ ਕਿਉਂਕਿ ਤੁਸੀਂ ਸਾਜਿਸ ਤਹਿਤ ਪੰਜਾਬ ਨੂੰ ਮਾਰਨਾ ਚਾਹੁੰਦੇ ਹੋ ਤੁਸੀਂ ਪਰਾਲੀ ਦੇ ਉੱਤੇ ਇਕੱਲਾ ਕਿਸਾਨ ਨੂੰ ਕਿਉਂ ਦੋਸ਼ੀ ਮੰਨਦੇ ਜੋ ਸਾਡੇ ਤੇ ਜੁਰਮਾਨੇ ਤੁਸੀਂ ਡਬਲ ਕਰਵਾ ਦਿੱਤੇ ਹਰ ਤੁਸੀਂ ਹੁਣ ਪੰਜਾਬ ਦੀ ਅਫਸਰਸਾਈਟੇ ਦਬਾਅ ਪਾ ਰਹੇ ਜੇ ਕਿ ਕਿਸਾਨਾਂ ਨੂੰ ਜਾ ਕੇ ਘੇਰੋ ਤੁਸੀਂ 52% ਇੰਡਸਟਰੀ ਤੇ ਕੋਈ ਨਹੀਂ ਕਾਰਵਾਈ ਕਰਦੇ ਤੁਸੀਂ 25% ਆਵਾਜ਼ੀ ਦੇ ਸਰਸਾਧਨਾਂ ਵਾਲਿਆਂ ਦੇ ਖਿਲਾਫ ਕੋਈ ਕਾਰਵਾਈ ਪੋਲੂਸ਼ਨ ਨਹੀਂ ਜਿਹੜਾ ਹੋਰ ਵੀ ਜ਼ਿੰਮੇਵਾਰ ਨੇ ਔਰ ਬੁਰੀ ਤਰ੍ਹਾਂ ਬਿੱਟੂ ਸਾਹਿਬ ਘਰੇ ਹੋਏ ਜੋ ਬਿੱਟੂ ਸਾਹਿਬ ਤੁਸੀਂ ਉਹੋ ਨੇ ਉਹੋ ਜਿਹੜੇ ਅੱਜ ਤੋਂ 6 ਮਹੀਨੇ ਪਹਿਲੋਂ ਕਾਂਗਰਸ ਚ ਹੁੰਦਿਆ ਸਾਡਾ ਡਿਫੈਂਡ ਕਰਦੇ ਹੁੰਦੇ ਹੋ ਸਾਡੇ ਨਾਲ ਖਲੋਂਦੇ ਹੁੰਦੇ ਹੋ ਕੈਪਟਨ ਅਮਰਿੰਦਰ ਸਿੰਘ ਵੀ ਸਾਡੇ ਨਾਲ ਖਲੋਂਦੇ ਹੁੰਦੇ ਸੀ ਅੱਜ ਤੁਸੀਂ ਪਾ ਚੱਲ ਕੇ ਆਪਣੀ ਬੋਲੀ ਬਦਲ ਲਈ ਕਿਉਂਕਿ ਨਾਗਪੁਰ ਦੀ ਟ੍ਰੇਨਿੰਗ ਬਹੁਤ ਜ਼ਬਰਦਸਤ ਆ ਤਾਂ ਅਸੀਂ ਕਹਿੰਨੇ ਆ ਤੁਹਾਨੂੰ ਆਪ ਦੇ ਬਿਆਨ ਤੇ ਮਾਫੀ ਮੰਗਣੀ ਚਾਹੀਦੀ ਆ ਜਿਹੜਾ ਤੁਸੀਂ ਤਾਲਿਬਾਨੀ ਵਾਲਾ ਸ਼ਬਦ ਵਰਤ ਰਹੇ ਹੋ ਜੇ ਪੰਜਾਬ ਦੇ ਕਿਸਾਨਾਂ ਨੂੰ ਖਾਦ ਨਹੀਂ ਮਿਲ ਰਹੀ ਉਹ ਸਧਾਰਨ ਕਿਸਾਨ ਥੱਲੇ ਜਾ ਕੇ ਕਰ ਰਹੇ ਨੇ ਔਰ ਜੇ ਕਿਸੇ ਚੋਣਾ ਵਾਲੇ ਹਲਕੇ 'ਚ ਖਾਦ ਜਾ ਰਹੀ ਆ ਉਹਨਾਂ ਜਾ ਕੇ ਵਿਰੋਧ ਕੀਤਾ ਵੀ ਇਹ ਖਾਦ ਚੋਣਾ ਵਾਲੇ ਹਲਕੇ 'ਚ ਨਹੀਂ ਜਾਣੀ ਚਾਹੀਦੀ ਤੇ ਤੁਸੀਂ ਉਹਨੂੰ ਤਾਲਿਬਾਨ ਦੱਸ ਰਹੇ ਹੋ ਤੁਹਾਨੂੰ ਭਜਪਾ ਦੀਆਂ ਵਰਕਰਾਂ ਦੀਆਂ ਝੰਡੇ ਲੈ ਕੇ ਪੁਲਿਸ ਦੀਆਂ ਗੱਡੀਆਂ ਨੂੰ ਅੱਗ ਲਾਉਂਦੇ ਆਂ ਦੀਆਂ ਥਾਣਿਆਂ ਨੂੰ ਅੱਗ ਲਾਉਂਦੇ ਆਂ ਦੰਗੇ ਕਰ ਦਿੰਦੇ ਆ ਕਿੰਨੀਆਂ ਫੋਟੋ ਵੀਡੀਓ ਕੱਲ ਦਿਓ ਤੁਸੀਂ ਆਪਣੇ ਅੰਦਰ ਛਾਤੀ ਮਾਰੋ ਵੀ ਤੁਸੀਂ ਮਣੀਪੁਰ ਦੇ ਵਿੱਚ ਕੀ ਕੀਤਾ ਤਾਲੇਬਾਨ ਤਾਂ ਤੁਸੀਂ ਜੇ ਤਾਂ ਲੋਕ ਦੱਸਣਗੇ ਆਉਣ ਵਾਲੇ ਸਮੇਂ ਤਾ ਬਿੱਤੂ ਸਾਹਿਬ ਤੁਹਾਡੇ ਬਿਆਨਾਂ ਤੋਂ ਡਰਨ ਵਾਲੇ ਨਹੀਂ ਪਹਿਲੋਂ ਵੀ ਕਿਸਾਨਾਂ ਮਜ਼ਦੂਰਾਂ ਲਈ ਅੰਦੋਲਨ ਕਰਦੇ ਸੀ ਤੇ ਅੱਗੇ ਵੀ ਕਿਸਾਨਾਂ ਮਜ਼ਦੂਰਾਂ ਲਈ ਅੰਦੋਲਨ ਕਰਦੇ ਰਹਿਾਂਗੇ ਧੰਨਵਾਦ